ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਇਸ ਰੋਡ ਤੇ ਅੱਗੇ ਤੁਹਾਨੂੰ ਪਤਾ ਹੀ, ਅੱਜ ਤੋਂ ਸਾਲ 2 ਸਾਲ ਪਹਿਲਾਂ ਕੋਈ ਰੁੱਖ ਨਹੀਂ ਸੀ। ਆਹ ਸਾਡਾ ਵੀਰ
ਪਿਛਲੇ ਸਾਲ ਹੀ ਲਾਏ ਨੇ ਜੀ।
ਪੰਧੂ ਸਾਹਿਬ, ਪਿੰਡ ਗੋਲੂਕੇ ਤੋਂ। ਤੇ ਆਹ ਵੇਖਣਾ ਰੌਣਕ ਲਾ ਤੀ। ਇੱਥੇ ਲਾਏ ਸੀ, ਹੋਰ ਵੀ ਬੂਟੇ ਲਾਏ ਸੀ, ਪਰ ਲੋਕ ਲੈ ਗਏ ਪੱਟ ਕੇ। ਅੱਗੇ ਮੈਂ ਕਿਹਾ ਵੀ ਪੱਟ ਕੇ ਨਾ ਲਿਜਾਓ, ਚੋਰੀ ਨਾ ਲਿਜਾਓ, ਉਂਝ ਲੈ ਆਓ, ਮੇਰੇ ਕੋਲ ਪਏ ਨੇ ਵਾਧੂ, ਜਿੰਨੇ ਮਰਜ਼ੀ ਲਿਜਾਓ।
ਫੁੱਲਾਂ ਵਾਲੇ ਬੂਟੇ ਬੜੇ ਲਾਏ ਸੀ।
ਆ ਕਹਿੰਦੇ ਫੁੱਲਾਂ ਵਾਲੇ ਬੂਟੇ ਵੀ ਬੜੇ ਲਾਏ ਸੀ। ਆਹ ਮੋਰਿੰਗਾ ਹੈ ਜੀ, ਪਤਾ ਨਹੀਂ ਇਹਦੀਆਂ ਕਿੰਨੀਆਂ 300 ਦੀ ਬਿਮਾਰੀਆਂ ਵਾਸਤੇ ਇਹਦਾ ਇਲਾਜ ਹੈ ਜੀ।
ਹਾਂ ਜੀ।
ਪੱਤੇ ਵੀ ਕੰਮ ਦੇ ਨੇ, ਟਾਹਣੀਆਂ, ਹਰੇਕ ਚੀਜ਼ ਕੰਮ ਦੀ ਜੀ।
ਆਹ ਗੁਲਾਬ ਲਾਇਆ।
ਹਾਂ, ਆਹ ਗੁਲਾਬ ਜੀ। ਬੜੀ ਹਿੰਮਤ ਵੀਰ ਦੀ। ਇਹਨੂੰ ਤਾਂ ਸਿੱਧਾ ਬੰਨ੍ਹਣ ਵਾਲਾ, ਸੋਟੀ ਲੈ ਕੇ ਨਾ।
ਇਹ ਕਰਨੇ ਆ।
ਹਾਂ, ਇਹ ਲਮਕਿਆ ਪਿਆ। ਆਹ ਮੋਰਿੰਗਾ ਜੀ। ਤੇ ਆਹ ਪਿਛਲੇ ਸਾਲ ਲਾਈਆਂ ਸੀ ਬਕੈਣਾ ਜੀ।
ਹਾਂ ਜੀ।
ਵੇਖੋ, ਛਾਂ ਬਣਨ ਲੱਗ ਪਈ ਇੱਕੇ ਸਾਲ ਵਿੱਚ।
ਆਹ ਐਤਕੀਂ ਲਾਏ ਨੇ ਗੁਲਾਬ, ਆਹ ਇੱਕ ਆਹ ਲੱਗਿਆ।
ਵਾਹ, ਆਹ ਵੀ ਗੁਲਾਬ ਲੱਗ ਗਿਆ ਬਈ, ਹੈਂ ਜੀ।
ਹਾਂ ਜੀ।
ਪਰ ਬਾਕੀ ਥੋੜ੍ਹੀ ਇਹ ਆਪਣੀ ਕਿਸਾਨਾਂ ਨੂੰ ਬੇਨਤੀ ਏ ਵੀ ਨਾ, ਤੁਸੀਂ ਜਿੱਥੇ 5.5 ਫੁੱਟ ਛੱਡਦੇ ਨਾ।
ਆਹ ਵੀ ਐਤਕੀਂ ਲਾਏ ਫੁੱਲਾਂ ਵਾਲੇ।
ਆਹ ਹੁਣੇ ਲਾਇਆ ਜੀ, ਵੇਖੋ। ਤੇ 6.5 ਫੁੱਟ ਲਾ ਦਿਓ, ਕਿਉਂਕਿ ਫਿਰ ਆਪਣੇ ਜ਼ਿਮੀਂਦਾਰ ਰਹਿਣਗੇ ਬੂਟੇ। ਜੇ 5.5 ਫੁੱਟ ਦੇ ਵਿੱਚ ਲਾਵਾਂਗੇ ਨਾ, ਉਹ ਫਿਰ ਸਰਕਾਰ ਦੇ ਹੁੰਦੇ ਜੀ। ਕਿਉਂਕਿ ਸੜਕ ਤੋਂ ਲੈ ਕੇ, ਇੱਥੋਂ ਲੈ ਕੇ ਬਰਮ ਤੋਂ 5.5 ਫੁੱਟ ਸਰਕਾਰ ਦੀ। ਜੇ ਆਪਾਂ ਪਰਾਂ ਲਾਵਾਂਗੇ, ਉਹ ਫਿਰ ਉਹਦੇ ਨੰਬਰ ਨਹੀਂ ਲਾ ਸਕਦੇ, ਉਹ ਆਪਣੇ ਰਹਿਣਗੇ।
ਠੀਕ ਹੈ।
ਤੇ ਆਹ ਵੇਖੋ ਕਿੱਡੇ ਸੋਹਣੇ ਫੁੱਲ ਨਿੱਕੇ ਨਿੱਕੇ। ਆਹ ਬਕੈਣਾ ਵੇਖੋ, ਬੀ ਵੀ ਲੱਗ ਪਿਆ ਜੀ। ਲਾਓ ਤੁਸੀਂ ਵੀ, ਕੋਈ ਨਹੀਂ, ਨੁਕਸਾਨ ਨਹੀਂ ਹੈਗਾ ਇਹਦਾ, ਕੁਛ ਨਹੀਂ ਹੁੰਦਾ। ਜਿੰਨਾ ਫਸਲ ਦਾ ਨੁਕਸਾਨ ਹੋਵੇਗਾ, ਓਨੇ ਕਿਸੇ ਦਿਨ ਰੁਪਈਏ ਵੀ ਵੱਟੇ ਜਾਣੇ ਨੇ। ਇੱਥੇ ਮੇਰਾ ਰੋਜ਼ ਦਿਲ ਕਰਦਾ ਹੈ ਮੈਂ ਰੁਕ ਜਾਵਾਂ 5-7 ਮਿੰਟ, ਆਹ ਫੁੱਲਾਂ ਦੀ ਸੁਗੰਧ ਲਵਾਂ। ਆਹ ਵੇਖੋ ਜੀ, ਨਿੰਮਾਂ ਬੜੀਆਂ ਸੋਹਣੀਆਂ।
ਇੱਥੇ ਲਾਇਆ ਸੀ ਬੜਾ ਸੋਹਣਾ ਫੁੱਲਾਂ ਵਾਲਾ ਬੂਟਾ।
ਆਹ ਟੋਆ ਉਵੇਂ ਖੜਾ ਜੀ।
ਪੱਟ ਕੇ ਲੈ ਗਏ।
ਪੱਟ ਕੇ ਲੈ ਗਏ ਕੋਈ, ਦੱਸੋ ਜੀ, ਕਮਾਲ ਲੋਕਾਂ ਵਾਲੀ ਕਿ।
ਆਹ ਵੇਖ ਇੱਥੇ, ਇੱਥੋਂ ਹੀ ਕੋਈ ਪੱਟ ਕੇ ਲੈ ਗਿਆ।
ਆਹ ਵੇਖੋ ਜੀ, ਕਮਾਲ ਹੈ ਜੀ, ਕੀ ਕਰੇ ਬੰਦਾ।
ਹਾਂ, ਆਹ ਆਂਵਲਾ ਲਾਇਆ ਸੀ।
ਆਹ ਆਂਵਲਾ ਵੀ ਅੱਗੇ ਤੋੜ ਕੇ ਆਹ ਪੱਟਦਾ ਰਿਹਾ ਨਾ। ਆਹ ਤੋਂ ਮੁੱਚ ਗਿਆ ਜੀ। ਚਲੋ। ਆਹ ਅੱਗੇ ਨਿੰਮ, ਹੋਰ ਨਿੰਮਾਂ ਖੜੀਆਂ ਜੀ।
ਨਿੰਮ ਬਕੈਣ ਫੁੱਲਾਂ
ਹਾਂ, ਵਾਹ ਜੀ, ਚਲੋ ਬੜੀ ਮਿਹਰਬਾਨੀ ਵੀਰ ਦੀ।
ਠੀਕ ਹੈ ਜੀ, ਮਿਹਰਬਾਨੀ।
ਹਾਂ, ਤੇ ਹੋਰ ਵੀ ਤੁਹਾਨੂੰ ਚਾਹੀਦਾ ਦੱਸ ਦਿਆ ਜੀ, ਹੈਂ।
ਤੁਸੀਂ ਵੀ ਲਾਓ ਸਾਰੇ ਬੂਟੇ।
ਹਾਂ, ਬਿਲਕੁਲ, ਹਾਂ ਜੀ, ਹਾਂ ਜੀ।
ਕਿਉਂਕਿ ਇਹ ਬਹੁਤ ਵਧੀਆ ਇਹਨਾਂ ਦੀ ਆਪਾਂ ਛਾਂ ਦਾ ਹਾਂ ਜੀ, ਆਕਸੀਜਨ।
ਛਾਂ ਵੀ, ਆਕਸੀਜਨ ਵੀ। ਫਿਰ ਲੱਕੜ ਵੀ ਕੰਮ ਆਣੀ ਜੀ।
ਬਿਲਕੁਲ ਜੀ।
ਚਲੋ, ਮਿਹਰਬਾਨੀ ਜੀ। ਠੀਕ ਹੈ ਜੀ।